ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਂਵਲਾ ਸਾਹਿਬ ਦਾ ਸੱਚ, ਕਈ ਕਹਿੰਦੇ ਸਾਨੂੰ ਕੁਛ ਨਹੀਂ ਮਿਲਿਆ, ਉਹ ਨਹੀਂ ਹੋਇਆ, ਫਲਾਣਾ ਨਹੀਂ ਹੋਇਆ। ਤੇ ਆਹ ਸੀ ਇੱਕ ਨੂੰ ਜਿਨ੍ਹਾਂ ਨੂੰ ਬੱਚੀ ਵਿਆਹ ਕੇ ਲਿਆਂਦੀ ਏ, ਨੂੰਹ ਜਾਨੀ ਕੇ ਲਿਆਂਦੀ ਤੇ ਉਹਨਾਂ ਨੂੰ ਮਿਲਿਆ ਦਾਜ। ਬੜੀ ਸੋਹਣੀ ਅਲਮਾਰੀ ਜੀ। ਆ ਗਿਆ ਜੀ ਬੈੱਡ, ਬਾਕਸ ਵਾਲਾ ਨਾ? ਹਾਂ, ਬਾਕਸ ਵਾਲਾ ਬੈੱਡ ਹੈ, ਬੜਾ ਸੋਹਣਾ ਬਣਿਆ ਜੀ। ਆ ਗਏ ਨੇ ਸੋਫਾ ਸੈੱਟ ਜੀ, ਬੜੇ ਸੋਹਣੇ ਨੇ। ਲੋਕੀ ਜਿਵੇਂ ਮਰਜ਼ੀ ਗੱਲਾਂ ਕੀਤੀ ਜਾਣ, ਪਰ ਵਾਕਿਆ ਸੀ ਆਂਵਲਾ ਸਾਹਿਬ ਨੇ ਵੱਟ ਕੱਢੇ ਜੀ। ਸਿਰਾ ਲਾ ਤਾ ਜੀ। ਹਾਂ, ਵੇਖੋ ਜੀ। ਤੇ ਨਾਲ ਕੋਈ ਟੇਬਲ, ਸ਼ੀਸ਼ਾ ਲੱਗਿਆ ਉੱਤੇ। ਇਹਦੇ ਵਿੱਚ ਵੀ ਬਣਿਆ ਹੋਇਆ ਕਿ ਥੱਲੇ ਖਾਲੀ ਹੈ?
ਨਹੀਂ, ਵਿੱਚ ਖਾਲੀ।
ਬਕਸਾ ਹੈ? ਖਾਲੀ। ਅੱਛਾ, ਅੱਛਾ, ਠੀਕ। ਮੈਂ ਸ਼ਾਇਦ ਬਕਸਾ ਬਣਿਆ ਹੋਇਆ। ਠੀਕ ਹੈ ਆਂਵਲਾ ਸਾਹਿਬ, ਲੋਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਕਰ ਰਹੇ ਨੇ ਜੀ, ਵੀ ਬੜਾ ਵੱਡਾ ਤੁਸੀਂ ਪੁੰਨ ਦਾ ਕੰਮ ਕੀਤਾ ਹੈ। ਤੇ ਠੀਕ ਹੈ, ਰੱਬ ਤੁਹਾਨੂੰ ਤੰਦਰੁਸਤ ਰੱਖੇ ਤੇ ਐਵੇਂ ਤੁਸੀਂ ਸੇਵਾ ਕਰਦੇ ਰਹੋ, ਬੱਚਿਆਂ ਦੇ ਵਿਆਹ ਹੀ ਕਰਦੇ ਰਹੋ। ਬੜੀ ਬੜੀ ਮਿਹਰਬਾਨੀ ਤੁਹਾਡੀ ਬਹੁਤ ਹੀ। ਦੁਬਾਰਾ ਫਿਰ ਤੁਹਾਨੂੰ ਵਿਖਾ ਦਈਏ।
ਆਂਵਲਾ ਸਾਹਿਬ ਆਂਹਦਾ CM ਬਣ ਜਾਂਦੇ।
ਲਓ ਜੀ।
ਇਹਨੂੰ ਸੀਟ ਵੱਡੀ ਦੇਣੀ ਹੈ।
ਵਾਹ, ਇਹ ਕਹਿੰਦੇ ਵੀ ਜਿੰਨੀ ਸੇਵਾ ਕਰ ਰਹੇ ਨਾ ਆਂਵਲਾ ਸਾਹਿਬ, ਤੇ ਮੁੱਖ ਮੰਤਰੀ ਦੇ ਹੱਕਦਾਰ ਹੈਗੇ ਨੇ। ਹੋਰ?
ਆ ਵਿੱਚ ਵੇਖਣਾ ਹੈ ਖੋਲ ਕੇ।
ਸੌਖਾ ਖੁੱਲ ਜਾਏਗਾ। ਲਓ ਜੀ, ਵਿੱਚੋਂ ਖੋਲ ਕੇ ਵਿਖਾਣੇ ਆ ਤੁਹਾਨੂੰ। ਵਾਹ, ਇਹ ਬਕਸੇ ਵਾਲਾ ਹੈ।
ਵਿੱਚ ਭਾਂਡੇ ਕਿੱਡੇ ਸੋਹਣੇ, ਮੈਂ ਤਾਂ ਵੇਖੀ ਕੋਈ ਨਹੀਂ।
ਅੱਛਾ, ਬਰਤਨ ਵਿੱਚ ਪਏ ਨੇ, ਹੈਂ?
ਵਾਹ। ਮੰਮੀ, ਉਹਨੂੰ ਪਰਾਂ ਕਰਕੇ।
ਵੀ ਲੋਕ ਕਹਿੰਦੇ ਡਾਕਟਰ ਸਾਹਿਬ, ਸਾਨੂੰ ਜਿਹੜਾ ਵੀ ਦਾਜ ਵੀ ਮਿਲਿਆ ਵੀ ਉਹ ਕਿਸੇ ਵੀਡੀਓ ਨਹੀਂ ਵਿਖਾਈ ਸਾਨੂੰ। ਆਹ ਵੇਖੋ ਜੀ, ਵੈਰੀ ਗੁੱਡ। ਕਿ ਲੈ ਕਿੱਡੇ ਸਟੀਲ ਦੇ ਸੋਹਣੇ ਭਾਂਡੇ ਨੇ।
ਫੜੀ ਮੰਮੀ।
ਬਸ।
ਜੱਗ।
ਅੱਛਾ ਜੀ। ਵਾਹ ਜੀ ਵਾਹ। ਅੱਛਾ, ਬਸ ਕੇਤਲੀ, ਜੱਗ, ਜੋ ਮਰਜ਼ੀ ਕਹਿੰਦਾ ਹੈ।
ਸਬਜ਼ੀਆਂ ਰੱਖਣ ਵਾਲੇ।
ਅੱਛਾ ਜੀ। ਬੜੀ ਬੜੀ ਮਿਹਰਬਾਨੀ ਲੋਕ ਕਰ ਰਹੇ ਨੇ ਜੀ ਆਂਵਲਾ ਸਾਹਿਬ, ਬੜੀ ਬੜੀ ਮਿਹਰਬਾਨੀ ਤੁਹਾਡੀ, ਵਾਹ ਜੀ।
ਇੰਨੇ ਡੱਬੇ ਪਏ ਨੇ।
ਹਾਂ, ਵੇਖ।
ਚਮਚੇ।
ਚਮਚੇ ਦਾ ਡੱਬਾ ਹੀ ਹੈ। ਵਾਹ ਜੀ ਵਾਹ। ਲੈ, ਸਹੀ ਗੱਲ ਹੈ ਕਿ ਲੋਕ ਕਹਿੰਦੇ ਨਹੀਂ ਭਾਂਡੇ ਕੋਈ ਨਹੀਂ ਦਿੱਤੇ, ਉਹ ਨਹੀਂ ਦਿੱਤਾ। ਜਿਹਨੇ ਸੋਫਾ ਸੈੱਟ ਦੇ ਦਿੱਤੇ, ਭਾਂਡੇ ਕਿਉਂ ਨਹੀਂ ਦਿੱਤੇ?
ਗਲਾਸ।
ਪੈਕਿੰਗ ਹੈ ਸਾਰੀ, ਹੈਂ?
ਅੱਛਾ।
ਨਹੀਂ ਨਹੀਂ, ਆਂਵਲਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਵਾਕਈ ਹੀ ਲੋਕ ਸਿਫਤਾਂ ਕਰ ਰਹੇ ਜੀ।
ਲੈ, ਬਹੁਤ ਵਧੀਆ ਨੇ, ਐਵੇਂ ਨਹੀਂ ਗੰਦੇ ਪੀਲੇ ਨਹੀਂ ਇਹ ਕੰਪਨੀ ਦੇ।
ਇਹ ਵਧੀਆ ਏ।
ਹਾਂ।
ਬਹੁਤ ਵਧੀਆ ਗਲਾਸ, ਭਾਂਡੇ ਬਹੁਤ ਵਧੀਆ।
ਬਹੁਤ ਵਧੀਆ ਨੇ।
ਇਹ ਕੌਲੀਆਂ ਛੋਟੀਆਂ ਵੀ ਤੇ ਵੱਡੀਆਂ ਵੀ ਨੇ।
ਅੱਛਾ, ਅੱਛਾ।
ਆਹ ਪਲੇਟ ਵੇਖੋ।
ਵੇਖੋ ਪਲੇਟ ਕਿੰਨੀ ਚਮਕ ਕਿੰਨੀ ਹੈ।
ਕੌਲੀ ਚੱਕ ਕੇ ਵੇਖ ਡਾਕਟਰ
ਆਹ ਵੱਡੀਆਂ ਕੌਲੀਆਂ ਨੇ।
ਓ, ਇਹ ਬੜਾ ਵਜ਼ਨ ਕਿੰਨਾ ਹੈ।
ਇਹ ਅਸਲ ਇਹ ਸਟੀਲ ਆ।
ਹਾਂ, ਹਾਂ।
ਇੱਕ ਕੌਲੀ ਦੇ ਵਜ਼ਨ ਬੜਾ ਤੇ।
ਵਾਹ ਯਾਰ, ਕੌਲੀ ਦਾ ਵਜ਼ਨ ਵੇਖੋ, ਹੈਂ, ਡਿਜ਼ਾਈਨ। ਬੜੀ ਚਮਕ ਕਿੰਨੀ ਹੈ ਨਾ। ਵਿੱਚ ਆ ਪੂਰਾ ਦਿਸਦਾ ਏ ਮੂੰਹ ਜੀ ਜਿਵੇਂ। ਵਾਹ ਜੀ, ਠੀਕ ਹੈ ਜੀ ਆਵਲਾ ਸਾਹਿਬ।
ਤੁਹਾਡਾ ਧੰਨਵਾਦ।
ਚਲੋ ਜੀ, ਤੂੰ ਬੋਲਣਾ ਚਾਹੁੰਦਾ? ਲਓ ਜੀ, ਅੱਜ ਸਪਾਰ ਆਏ ਨੇ, ਤੁਹਾਨੂੰ ਦੱਸਣਗੇ ਆਵਲਾ ਸਾਹਿਬ ਦਾ ਧੰਨਵਾਦ ਕਰਦੇ ਨੇ ਕਿ ਨਹੀਂ ਕਰਦੇ। ਹਾਂ ਜੀ, ਤੁਹਾਨੂੰ ਇਹ ਵਧੀਆ ਲੱਗਿਆ ਕਿ ਕਿਵੇਂ?
ਨਹੀਂ, ਬਹੁਤ ਵਧੀਆ ਲੱਗਾ।
ਅੱਛਾ, ਇਸ ਇਲਾਵਾ ਹੋਰ ਵੀ ਕੁਝ ਮਿਲਿਆ ਹੈ?
ਹਾਂ, ਨਹੀਂ, ਇਹੋ ਬੈੱਡ, ਸੋਫਾ, ਅਲਮਾਰੀ, ਭਾਂਡੇ। ਅੱਛਾ। ਤੇ ਵੀ ਧੰਨਵਾਦ ਇਹਦਾ ਆਵਲੇ ਦਾ।
ਨਹੀਂ, ਹੋਰ ਕੰਨਾਂ ਕੁੰਨਾਂ 'ਚ ਪਾਉਣ ਨੂੰ ਕੋਈ ਨਹੀਂ ਕੁਝ ਕਹਿੰਦੇ? ਕਈ ਕੋਈ ਕਹਿੰਦੇ ਨੇ ਵੀ ਸੋਨਾ ਉਨਾ ਵੀ ਦਿੱਤਾ ਗਿਆ। ਅੱਛਾ।
ਆਂਹਦੇ ਨੇ।
ਅੱਛਾ, ਕਹਿੰਦੇ ਵੀ ਸ਼ਾਇਦ ਕਈਆਂ ਨੂੰ ਮਿਲ ਗਿਆ ਹੋਵੇ।
ਬਾਕੀ ਇੰਨਾ ਹੀ ਹੁੰਦਾ, ਬਹੁਤ ਧੰਨਵਾਦ ਹੈ।
ਇੰਨਾ ਹੀ ਬਹੁਤ ਧੰਨਵਾਦ, ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ।
ਜਿਹੜੇ ਪਹਿਲਾਂ ਆਏ ਨੇ, ਉਹਨਾਂ ਨੂੰ ਬੁਲਟ ਮਿਲਿਆ ਖਰੇ।
ਅੱਛਾ।
ਇੱਕ ਨੂੰ ਆਂਹਦੇ ਨੇ ਬੁਲਟ ਮਿਲਿਆ ਹੈ, ਇੱਕ ਨੂੰ ਸਪਲੈਂਡਰ, ਇੱਕ ਨੂੰ ਮੋਪੜ।
ਵਾਹ, ਜਿਹੜੇ ਪਹਿਲਾਂ ਪਹੁੰਚੇ ਨੇ, ਕਈ ਕਹਿੰਦੇ ਵੀ ਰਾਤੀਂ ਇੱਕ ਤਾਂ ਬੰਦਾ 2:30 ਵਜੇ ਫਿਰ ਆ ਗਏ ਸੀ ਨਾ।
ਆਹੋ, ਦੂਰ ਦੇ ਸੀ ਨਾ।
ਅੱਛਾ, ਨਾ ਦੂਰ ਨਾਲ ਨੂੰ ਕਿਹਾ ਵੀ ਇਨਾਮ ਮਿਲੇ ਜਿਹੜੇ ਪਹਿਲਾਂ ਜਾਵਾਂਗੇ। ਹਾਂ। ਓ, ਠੀਕ ਹੈ ਜੀ, ਆਵਲਾ ਸਾਹਿਬ।
ਧੰਨਵਾਦ ਹੁੰਦਾ।
ਧੰਨਵਾਦ ਤੁਹਾਡਾ। ਇਹ ਗੁਰੂ ਹਰਸਹਾਏ ਤੋਂ ਹੈ ਨਾ? ਹਾਂ। ਆਵਲਾ ਸਾਹਿਬ, ਤੇ ਇਹਨਾਂ ਡੈਡੀ ਦਾ ਨਾਂ ਸੀ ਡਾਕਟਰ ਭਜਨ ਸਿੰਘ ਜੀ।
ਹਾਂ, ਹਰਭਜਨ।
ਹਾਂ, ਬੜਾ ਕਾਰੋਬਾਰ ਉਹਨਾਂ ਦਾ ਸੀ।
ਉਹ ਮੁਕਤਸਰ ਰਾਹ ਤੇ।
ਹਾਂ, ਹਾਂ।
ਗੁਰਦੁਆਰੇ ਦੇ ਕੋਲ।
ਹਾਂ, ਹਾਂ। ਠੀਕ ਹੈ ਜੀ, ਬਹੁਤ ਬਹੁਤ ਲੋਕ ਧੰਨਵਾਦ ਕਰ ਰਹੇ ਜੀ ਆਵਲਾ ਸਾਹਿਬ ਤੁਹਾਡਾ। ਠੀਕ ਹੈ ਜੀ। ਤੇ ਕਹਿ ਰਹੇ ਨੇ ਵੀ ਸ਼ਾਇਦ ਜਿਨ੍ਹਾਂ ਨੇ ਕੰਮ ਕੀਤਾ ਵੀ ਮੁੱਖ ਮੰਤਰੀ ਵੀ ਬਣ ਸਕਦੇ ਹਨ ਆਵਲਾ ਸਾਹਿਬ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਨੂੰ ਵੇਖ ਕੇ ਇੱਕ ਉਹ ਜਿਹੜੇ ਬਾਬਾ ਜੀ ਆਏ ਸੀ, ਕੀ ਨਾਂ ਸੀ, ਉਹ ਸ਼ਾਸਤਰੀ ਜੀ ਹੈ ਨਾ? ਸ਼ਾਸਤਰੀ। ਉਹ ਹੁਣ 300 ਵਿਆਹ ਰੱਖੀ ਬੈਠੇ।
ਅੱਛਾ।
ਉਹਨੇ 300 ਜੋੜੇ ਵਿਆਹ ਕਰਨਾ ਹੈ।
ਬਾਬੇ ਨੇ?
ਹਾਂ, ਜਿਹੜਾ ਇੱਥੇ ਜਹਾਜ਼ ਤੇ ਆਇਆ ਸੀ। ਚਲੋ।
ਇੱਕ ਨੇ ਵੇਖਿਆ ਤੋਰਾ ਤੋਰਾ ਤੇ ਕਿੱਥੋਂ ਤੱਕ।
ਹਾਂ, ਬਸ ਸ਼ੁਰੂਆਤ ਕਰਨ ਦੀ ਦੇਰ ਸੀ। ਹਾਂ, 300 ਵਿਆਹ ਕਿੰਨੇ। ਹਾਂ ਜੀ, ਬਿਲਕੁਲ ਜੀ, ਠੀਕ ਹੈ ਜੀ।